ਹਾਂਜੀ ਭਾਰਤੀ ਜੀ, ਦਰਬਾਰ ਸਾਹਿਬ ਦੇ ਵਿੱਚ ਸੁਖਬੀਰ ਸਿੰਘ ਬਾਦਲ ਤੇ ਹੋਏ ਹਮਲੇ ਨੂੰ ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਜਾਨਲੇਵਾ ਹਮਲੇ ਹਮਲਾ ਜਿਹੜਾ ਕੀਤਾ ਗਿਆ, ਉਹਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ ਅਤੇ ਕੋਟਨ ਕੋਟਨ ਧੰਨਵਾਦ ਗੁਰੂ ਰਾਮਦਾਸ ਜੀ ਦਾ ਕਰਦਾ, ਜਿਨ੍ਹਾਂ ਨੇ ਆਪ ਰੱਖਿਆ ਕਰਕੇ ਪ੍ਰਧਾਨ ਜੀ ਨੂੰ ਬਚਾਇਆ। ਤੇ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਏਐਸਆਈ ਸਰਦਾਰ ਜਸਵੀਰ ਸਿੰਘ ਜੀ ਦਾ ਵੀ ਧੰਨਵਾਦ ਕਰਦਾ, ਜਿਨੇ ਆਪਣੀ ਜਾਨ ਤੇ ਖੇਡ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰੱਖਿਆ ਕੀਤੀ ਤੇ ਉਸ ਜ਼ਾਲਮ ਨੂੰ ਫੜਿਆ।
ਜੀ, ਔਰ ਸਵੇਰ ਤੋਂ ਹੀ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਤੁਹਾਡੇ ਵੱਲੋਂ ਇੱਕ ਲੱਖ ਰੁਪਈਆ ਜਿਹੜਾ ਐਸਆਈ ਨੂੰ ਦਿੱਤਾ ਜਾਣਾ ਜੀ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਹਾਂ, ਮੈਂ ਆਪਣੇ ਵੱਲੋਂ ਆਪਦੀ ਨੇਕ ਕਮਾਈ ਦੇ ਵਿੱਚੋਂ ਸਰਦਾਰ ਜਸਵੀਰ ਸਿੰਘ ਨੂੰ ਇੱਕ ਲੱਖ ਰੁਪਇਆ ਦੇਣ ਦਾ ਐਲਾਨ ਕੀਤਾ, ਕਿਉਂਕਿ ਵੈਸੇ ਤਾਂ ਅਸੀਂ ਉਹਦਾ ਦੇਣ ਹੀ ਨਹੀਂ ਦੇ ਸਕਦੇ, ਭਲਾਂ ਦੀ ਉਹਨੂੰ ਜਿੰਨਾ ਮਰਜ਼ੀ ਕੁਝ ਦੇ ਦਈਏ, ਉਹਦੇ ਨਾਲ ਉਹਦੀ ਤੁਲਨਾ ਨਹੀਂ ਹੁੰਦੀ, ਇੱਕ ਮਾਨ ਸਤਿਕਾਰ ਆ। ਮੈਂ ਜਲਦ ਹੀ ਜਿੰਨੀ ਛੇਤੀ ਹੋ ਸਕੇ ਉਸ ਵੀਰ ਤੱਕ ਪਹੁੰਚ ਕਰਕੇ ਉਸ ਨੂੰ ਆਪਣੇ ਵੱਲੋਂ ਇੱਕ ਲੱਖ ਰੁਪਇਆ ਦੇ ਕੇ ਆਉਂਗਾ।
ਹਾਂਜੀ।
ਫਿਰ ਤੋਂ ਸਖਤ ਸ਼ਬਦਾਂ ਦੇ ਵਿੱਚ ਇਸ ਘਟਨਾ ਦੀ ਨਿਖੇਧੀ ਕਰਦਾ ਅਤੇ ਸਰਕਾਰ ਦੇ ਪਾਸੋਂ, ਪ੍ਰਸ਼ਾਸਨ ਦੇ ਪਾਸੋਂ ਮੰਗ ਕਰਦਾ ਵੀ ਉਸ ਮੁਲਜ਼ਮ ਦੇ ਉੱਤੋਂ ਚੰਗੀ ਤਰ੍ਹਾਂ ਪੁੱਛਗਿੱਛ ਕੀਤੀ ਜਾਵੇ, ਉਸ ਨੂੰ ਕਿਸ ਨੇ ਭੇਜਿਆ, ਕਿਸ ਮਕਸਦ ਨਾਲ ਆਇਆ, ਤੇ ਮੈਂ ਤਾਂ ਇਹ ਮੰਗ ਕਰਦਾ ਵੀ ਉਸ ਇਨਸਾਨ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਹਾਂਜੀ ਭਾਰਤੀ ਜੀ, ਦਰਬਾਰ ਸਾਹਿਬ ਦੇ ਵਿੱਚ ਸੁਖਬੀਰ ਸਿੰਘ ਬਾਦਲ ਤੇ ਹੋਏ ਹਮਲੇ ਨੂੰ ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਜਾਨਲੇਵਾ ਹਮਲੇ ਹਮਲਾ ਜਿਹੜਾ ਕੀਤਾ ਗਿਆ, ਉਹਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ ਅਤੇ ਕੋਟਨ ਕੋਟਨ ਧੰਨਵਾਦ ਗੁਰੂ ਰਾਮਦਾਸ ਜੀ ਦਾ ਕਰਦਾ, ਜਿਨ੍ਹਾਂ ਨੇ ਆਪ ਰੱਖਿਆ ਕਰਕੇ ਪ੍ਰਧਾਨ ਜੀ ਨੂੰ ਬਚਾਇਆ। ਤੇ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਏਐਸਆਈ ਸਰਦਾਰ ਜਸਵੀਰ ਸਿੰਘ ਜੀ ਦਾ ਵੀ ਧੰਨਵਾਦ ਕਰਦਾ, ਜਿਨੇ ਆਪਣੀ ਜਾਨ ਤੇ ਖੇਡ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰੱਖਿਆ ਕੀਤੀ ਤੇ ਉਸ ਜ਼ਾਲਮ ਨੂੰ ਫੜਿਆ।
ਜੀ, ਔਰ ਸਵੇਰ ਤੋਂ ਹੀ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਤੁਹਾਡੇ ਵੱਲੋਂ ਇੱਕ ਲੱਖ ਰੁਪਈਆ ਜਿਹੜਾ ਐਸਆਈ ਨੂੰ ਦਿੱਤਾ ਜਾਣਾ ਜੀ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਹਾਂ, ਮੈਂ ਆਪਣੇ ਵੱਲੋਂ ਆਪਦੀ ਨੇਕ ਕਮਾਈ ਦੇ ਵਿੱਚੋਂ ਸਰਦਾਰ ਜਸਵੀਰ ਸਿੰਘ ਨੂੰ ਇੱਕ ਲੱਖ ਰੁਪਇਆ ਦੇਣ ਦਾ ਐਲਾਨ ਕੀਤਾ, ਕਿਉਂਕਿ ਵੈਸੇ ਤਾਂ ਅਸੀਂ ਉਹਦਾ ਦੇਣ ਹੀ ਨਹੀਂ ਦੇ ਸਕਦੇ, ਭਲਾਂ ਦੀ ਉਹਨੂੰ ਜਿੰਨਾ ਮਰਜ਼ੀ ਕੁਝ ਦੇ ਦਈਏ, ਉਹਦੇ ਨਾਲ ਉਹਦੀ ਤੁਲਨਾ ਨਹੀਂ ਹੁੰਦੀ, ਇੱਕ ਮਾਨ ਸਤਿਕਾਰ ਆ। ਮੈਂ ਜਲਦ ਹੀ ਜਿੰਨੀ ਛੇਤੀ ਹੋ ਸਕੇ ਉਸ ਵੀਰ ਤੱਕ ਪਹੁੰਚ ਕਰਕੇ ਉਸ ਨੂੰ ਆਪਣੇ ਵੱਲੋਂ ਇੱਕ ਲੱਖ ਰੁਪਇਆ ਦੇ ਕੇ ਆਉਂਗਾ।
ਹਾਂਜੀ।
ਫਿਰ ਤੋਂ ਸਖਤ ਸ਼ਬਦਾਂ ਦੇ ਵਿੱਚ ਇਸ ਘਟਨਾ ਦੀ ਨਿਖੇਧੀ ਕਰਦਾ ਅਤੇ ਸਰਕਾਰ ਦੇ ਪਾਸੋਂ, ਪ੍ਰਸ਼ਾਸਨ ਦੇ ਪਾਸੋਂ ਮੰਗ ਕਰਦਾ ਵੀ ਉਸ ਮੁਲਜ਼ਮ ਦੇ ਉੱਤੋਂ ਚੰਗੀ ਤਰ੍ਹਾਂ ਪੁੱਛਗਿੱਛ ਕੀਤੀ ਜਾਵੇ, ਉਸ ਨੂੰ ਕਿਸ ਨੇ ਭੇਜਿਆ, ਕਿਸ ਮਕਸਦ ਨਾਲ ਆਇਆ, ਤੇ ਮੈਂ ਤਾਂ ਇਹ ਮੰਗ ਕਰਦਾ ਵੀ ਉਸ ਇਨਸਾਨ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।